ਦੇਸ਼ ਵਿੱਚ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਕਰਕੇ ਸਰਕਾਰਾਂ ਖਿਲਾਫ ਅੱਜ ਹਰ ਵਰਗ ਸੜਕਾਂ ਤੇ ਉਤਰਿਆ ਹੋਇਆ ਹੈ। ਸਮੇਂ ਦੀ ਸੈਂਟਰ ਸਰਕਾਰ ਨੇ ਕਿਰਤੀ, ਕਿਸਾਨ, ਮਜ਼ਦੂਰ ਅਤੇ ਛੋਟੇ ਵਪਾਰੀ, ਇਹਨਾਂ ਸਾਰਿਆਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੇ ਜੋ ਖੇਤੀ ਵਿਰੋਧੀ ਤਿੰਨ ਆਰਡੀਨੈਂਸ ਲਿਆਂਦੇ ਨੇ, ਤਿੰਨਾਂ ਬਿੱਲਾਂ ਪ੍ਰਤੀ ਹਰ ਵਰਗ ਵਿੱਚ ਰੋਸ ਹੈ। ਹਰ ਵਰਗ ਇਹਨਾਂ ਬਿੱਲਾਂ ਨੂੰ ਸਰਕਾਰ ਤੋਂ ਰੱਦ ਕਰਨ ਦੀ ਮੰਗ ਕਰ ਰਿਹਾ ਹੈ। ਸਰਕਾਰਾਂ ਖਿਲਾਫ ਪਤਾ ਨਹੀਂ ਕਿੰਨੀਆਂ ਥਾਵਾਂ ਤੇ ਰੋਸ ਧਰਨੇ ਲਾਏ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਰੋਡਾਂ ਤੇ ਬਣੇ ਟੋਲ ਪਲਾਜ਼ੇ, ਰਿਲਾਇੰਸ ਦੇ ਪੈਟਰੋਲ ਪੰਪਾਂ ਨੂੰ ਘੇਰ ਕੇ ਧਰਨੇ ਲਾਏ ਹੋਏ ਨੇ। ਧਰਨੇ ਦੌਰਾਨ ਤਰੀਕ 9 ਅਕਤੂਬਰ 2020 ਨੂੰ ਸਾਡੇ ਮਾਣਯੋਗ ਪ੍ਰਸਿੱਧ ਬੁਲਾਰੇ ਸ੍ਰੀ ਮੇਘ ਰਾਜ ਜੀ ਕਵੀਸ਼ਰ ਨਾਗਰੀ ਵਾਲੇ ਸਟੇਜ ਤੇ ਸਪੀਚ ਕਰਦੇ ਕਰਦੇ ਸ਼ਹੀਦ ਹੋ ਗਏ। ਲੋਕਾਂ ਦੇ ਹੱਕਾਂ ਲਈ ਆਪਣੀ ਜਾਨ ਕੁਰਬਾਨ ਕਰ ਗਏ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸ੍ਰੀ ਮੇਘ ਰਾਜ ਜੀ ਨਾਗਰੀ ਨੂੰ ਸ਼ਹੀਦ ਦੀ ਉਪਾਧੀ ਮਿਲੇ ਤੇ ਬਣਦਾ ਸਤਿਕਾਰ ਮਿਲੇ ਨੂੰ ਆਪਣਾ ਫਰਜ਼ ਸਮਝਿਆ। ਸਮੇਂ ਦੀਆਂ ਸਰਕਾਰਾਂ, ਚਾਹੇ ਸੈਂਟਰ ਦੀ ਸਰਕਾਰ ਹੋਵੇ ਭਾਵੇਂ ਪੰਜਾਬ ਦੀ, ਨੇ ਇਸ ਫਰਜ਼ ਨੂੰ ਨਹੀਂ ਸਵੀਕਾਰਿਆ। ਸਰਕਾਰ ਦੇ ਅੜੀਅਲ ਰਵੱਈਏ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਆਪਣੀ ਆਵਾਜ਼ ਬੁਲੰਦ ਕਰੀ ਅਤੇ ਸਮੂਹ ਵਲੰਟੀਅਰ ਡਟ ਕੇ ਧਰਨੇ ਤੇ ਬੈਠ ਗਏ। ਸਰਕਾਰ ਤੋਂ ਮੰਗ ਕੀਤੀ ਕਿ ਸ੍ਰੀ ਮੇਘ ਰਾਜ ਨਾਗਰੀ ਨੂੰ ਸਤਿਕਾਰ ਵਜੋਂ 10 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਜੇਕਰ ਕੋਈ ਕਰਜ਼ਾ ਪਰਿਵਾਰ ਵੱਲ ਬਕਾਇਆ ਹੈ ਤਾਂ ਲਕੀਰ ਮਾਰ ਕੇ ਕਲੀਅਰ ਕੀਤਾ ਜਾਵੇ। ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਪਰ ਅਫਸੋਸ, ਸਰਕਾਰਾਂ ਇਹ ਸਭ ਕੁਝ ਤੋਂ ਭੱਜਦੀਆਂ ਨਜ਼ਰ ਆਈਆਂ। ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਲਾਕੇ ਦੇ ਸਾਰੇ ਐਮਐਲਏ ਨੂੰ ਘੇਰਨ ਦਾ ਪਲਾਨ ਬਣਾ ਕੇ ਕਾਰਵਾਈ ਕੀਤੀ ਤਾਂ ਸਰਕਾਰਾਂ ਨੇ ਆਪਣੇ ਅੜੀਅਲ ਰਵੱਈਏ ਨੂੰ ਬਦਲਿਆ ਅਤੇ ਮੰਗਾਂ ਨੂੰ ਮੰਨਿਆ। 1 ਨਵੰਬਰ 2020 ਨੂੰ ਸੰਗਰੂਰ ਐਸਡੀਐਮ ਵੱਲੋਂ ਪਰਿਵਾਰ ਨੂੰ 5 ਲੱਖ ਰੁਪਇਆ ਦਿੱਤਾ, ਜੋ 2 ਲੱਖ ਨਗਦ ਕੈਸ਼, ਇੱਕ ਚੈੱਕ 1.5 ਲੱਖ ਦਾ ਅਤੇ ਦੋ 75-75 ਹਜ਼ਾਰ ਦੇ ਦਿੱਤੇ। ਬਾਕੀ 5 ਲੱਖ ਭੋਗ ਤੇ ਸਮੇਂ ਦੇਣ ਦਾ ਵਾਅਦਾ ਕੀਤਾ। ਪੂਰੇ 24 ਦਿਨਾਂ ਬਾਅਦ ਮਿਤੀ 1 ਨਵੰਬਰ 2020 ਨੂੰ ਸ੍ਰੀ ਮੇਘ ਰਾਜ ਨਾਗਰੀ ਜੀ ਦੀ ਮ੍ਰਿਤਕ ਦੇਹ ਦਾ ਉਹਨਾਂ ਦੇ ਜੱਦੀ ਪਿੰਡ ਨਾਗਰੀ ਵਿੱਚ ਸੰਸਕਾਰ ਕੀਤਾ ਗਿਆ। ਇੱਕ ਸਵਾਲ ਮੌਕੇ ਦੀਆਂ ਸਰਕਾਰਾਂ ਤੇ ਜ਼ਰੂਰ ਖੜ੍ਹਾ ਹੁੰਦਾ ਹੈ ਕਿ ਕਿਰਤੀ, ਕਿਸਾਨ, ਮਜ਼ਦੂਰਾਂ ਜੋ ਆਪਣੇ ਹੱਕਾਂ ਲਈ ਜਾਨ ਵਾਰ ਜਾਂਦੇ ਨੇ, ਉਹਨਾਂ ਦੀਆਂ ਮ੍ਰਿਤਕ ਦੇਹਾਂ 24-24 ਦਿਨ ਹਸਪਤਾਲਾਂ ਵਿੱਚ ਪਈਆਂ ਰਹਿਣ ਤਾਂ ਕੀ ਸਰਕਾਰ ਲਈ ਸਹੀ ਹੈ? ਸਰਕਾਰ ਕੋਲ ਕੋਈ ਜਵਾਬ ਹੈ?
ਅਸੀਂ ਸਾਰੇ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਾਡੇ ਸਾਰਿਆਂ ਦੇ ਸਤਿਕਾਰਯੋਗ ਸ੍ਰੀ ਮੇਘਰਾਜ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਅਤੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸੰਘਰਸ਼ਸ਼ੀਲ ਲੋਕ ਆਪਣੇ ਹੱਕਾਂ ਲਈ ਸ੍ਰੀ ਮੇਘਰਾਜ ਜੀ ਦੇ ਪਾਏ ਪੂਰਨਿਆਂ 'ਤੇ ਚੱਲਦੇ ਰਹਿਣ।